chardikla Punjab ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਇੱਕ ਵਾਰ ਫਿਰ ਤੋਂ ਮੁੜ ਹਾਜ਼ਰ ਹੋਏ ਹਾਂ ਤਾਜ਼ਾ ਖਬਰ ਲੈ ਕੇ। ਪੁਲਿਸ ਥਾਣਾ ਕੰਬੋਅ ਅਧੀਨ ਆਉਂਦੇ ਅੱਡਾ ਬੌਲੀ ਦੀ ਇੱਕ ਔਰਤ ਹਰਪ੍ਰੀਤ ਕੌਰ ਵੱਲੋਂ ਆਪਣੇ ਪਤੀ ਕਰਤਾਰ ਸਿੰਘ ਨਾਲ ਰਲ ਕੇ ਆਪਣੀ ਮੂੰਹ ਬੋਲੀ ਭੈਣ ਪਰਮਜੀਤ ਕੌਰ ਪਤਨੀ ਰਮਨਦੀਪ ਸਿੰਘ, ਵਾਸੀ ਧੌਲ ਖੁਰਦ ਨੂੰ ਹੀ ਪੰਜੀ ਲੱਖ ਦਾ ਚੂਨਾ ਲਾ ਦਿੱਤਾ ਅਤੇ ਉਲਟਾ ਆਪਣੀ ਸੱਸ ਕੋਲੋਂ ਪਰਮਜੀਤ ਕੌਰ ਦੇ ਪਰਿਵਾਰ ਖਿਲਾਫ ਉਨ੍ਹਾਂ ਦੇ ਘਰ ਦਾ ਕੀਮਤੀ ਸਮਾਨ ਚੋਰੀ ਕਰਨ ਦੀ ਪੁਲਿਸ ਕੋਲ ਸ਼ਿਕਾਇਤ ਕਰ ਦਿੱਤੀ। ਪਿੰਡ ਧੌਲ ਖੁਰਦ ਦੇ ਵਾਸੀਆਂ ਦੀ ਹਾਜ਼ਰੀ ਵਿੱਚ ਪੀੜਤ ਔਰਤ ਪਰਮਜੀਤ ਕੌਰ ਅਤੇ ਉਨ੍ਹਾਂ ਦੇ ਪਤੀ ਰਮਨਦੀਪ ਸਿੰਘ ਨੇ ਦੱਸਿਆ ਕਿ ਹਰਪ੍ਰੀਤ ਕੌਰ ਉਸ ਦੀ ਭੈਣ ਬਣੀ ਹੋਈ ਸੀ ਅਤੇ ਉਨ੍ਹਾਂ ਨੂੰ ਭਰੋਸੇ ਵਿੱਚ ਲੈ ਕੇ ਹਰਪ੍ਰੀਤ ਕੌਰ ਨੇ ਆਪਣਾ ਮਕਾਨ ਬਣਾਉਣ ਲਈ ਉਨ੍ਹਾਂ ਕੋਲੋਂ ਕਿਸ਼ਤਾਂ ਵਿੱਚ ਪੰਜੀ ਲੱਖ ਰੁਪਏ ਹਥਿਆ ਲਏ ਅਤੇ ਉਨ੍ਹਾਂ ਨਾਲ ਅਸ਼ਟਾਮ ਪੇਪਰ ਤੇ ਤੀਹ ਸਤੰਬਰ ਦੋ ਹਜ਼ਾਰ ਤੇਈ ਨੂੰ ਛੇ ਮਹੀਨੇ ਵਿੱਚ ਪੈਸੇ ਵਾਪਸ ਕਰਨ ਦਾ ਇਕਰਾਰਨਾਮਾ ਕਰ ਲਿਆ ਅਤੇ ਆਪਣਾ ਛੇ ਮਰਲੇ ਦਾ ਮਕਾਨ ਵੀ ਉਨ੍ਹਾਂ ਪਾਸ ਗਹਿਣੇ ਰੱਖ ਦਿੱਤਾ। ਇਸ ਦੇ ਨਾਲ-ਨਾਲ ਉਨ੍ਹਾਂ ਖਾਲੀ ਚੈੱਕ ਤੇ ਦਸਤਖਤ ਕਰਕੇ ਵੀ ਪਰਮਜੀਤ ਕੌਰ ਨੂੰ ਦੇ ਦਿੱਤਾ। ਛੇ ਮਹੀਨੇ ਬੀਤ ਜਾਣ ਤੋਂ ਬਾਅਦ ਜਦ ਉਨ੍ਹਾਂ ਆਪਣੇ ਪੈਸੇ ਮੰਗੇ ਤਾਂ ਉਲਟਾ ਹਰਪ੍ਰੀਤ ਕੌਰ ਨੇ ਆਪਣੀ ਸੱਸ ਕੋਲੋਂ ਉਨ੍ਹਾਂ ਖਿਲਾਫ ਥਾਣੇ ਵਿੱਚ ਦਰਖਾਸਤ ਦਿਵਾ ਕੇ ਉਨ੍ਹਾਂ ਤੇ ਘਰ ਦਾ ਕੀਮਤੀ ਸਮਾਨ ਚੋਰੀ ਕਰ ਲੈਣ ਦੇ ਦੋਸ਼ ਲਗਾ ਦਿੱਤੇ। ਪੀੜਤ ਪਰਿਵਾਰ ਨੇ ਧੋਖਾਧੜੀ ਕਰਨ ਵਾਲੇ ਪਤੀ ਪਤਨੀ ਖਿਲਾਫ ਪੁਲਿਸ ਥਾਣਾ ਕੰਬੋਅ ਵਿਖੇ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਇਸ ਮੌਕੇ ਤੇ ਸਾਬਕਾ ਸਰਪੰਚ ਗੁਰਬਾਜ ਸਿੰਘ ਧੌਲ ਖੁਰਦ, ਸੁਖਪਾਲ ਸਿੰਘ, ਰਾਜਬੀਰ ਸਿੰਘ, ਪ੍ਰਧਾਨ ਹਰਜਿੰਦਰ ਸਿੰਘ, ਜਗਤਾਰ ਸਿੰਘ, ਬਾਬਾ ਹਰਜਿੰਦਰ ਸਿੰਘ, ਦੀਦਾਰ ਸਿੰਘ ਆਦਿ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ। ਇਸ ਸਬੰਧ ਵਿੱਚ ਸੱਤ ਹਰਪ੍ਰੀਤ ਕੌਰ ਨੇ ਕਿਹਾ ਕਿ ਉਸਨੇ ਇੱਕ ਲੱਖ ਰੁਪਏ ਲਏ ਸਨ, ਜੋ ਵਾਪਸ ਕਰ ਦਿੱਤੇ ਹਨ ਅਤੇ ਹੁਣ ਉਸ ਦਾ ਕੋਈ ਲੈਣ ਦੇਣ ਨਹੀਂ ਹੈ। ਥਾਣਾ ਕੰਬੋਅ ਦੇ ਮੁਨਸ਼ੀ ਜਗਰੂਪ ਸਿੰਘ ਨਾਲ ਗੱਲ ਕਰਨ ਤੇ ਉਨ੍ਹਾਂ ਕਿਹਾ ਕਿ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਖਾਸ report madam bureau chief Gurvinder Kaur Gill.
ਚਾਬੀਆਂ ਸਾਨੂੰ ਦੇ ਗਏ ਆ। ਆਪੇ ਇਹਨਾਂ ਨੇ ਸਾਨੂੰ ਅੰਦਰ ਵਾੜ ਲਿਆ। ਅੰਦਰ ਵਾੜ ਕੇ ਪਤਾ ਨਹੀਂ ਇਹਨਾਂ ਨੇ ਕੀ ਵੀਡੀਓ ਬਣਾਈਆਂ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੈ। ਠੀਕ ਹੈ ਨਾ? ਇਹਨਾਂ ਸਾਡੇ ਨਾਲ ਸ਼ਰਾਰਤ ਕੀਤੀ ਆ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਹੈ। ਇਹਨਾਂ ਨੇ ਸਾਜ਼ਿਸ਼ ਰਚੀ ਸੀ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਆ। ਨਾਲ ਬਾਅਦ ਚ ਬੌਲੀ ਵਾਲਿਆਂ ਨੇ ਰਲ ਕੇ ਇਹਨਾਂ ਨੇ ਸਾਡੇ ਉੱਤਰ ਮਤਲਬ ਕਿ ਕੰਪਲੇਨ ਲਿਖਵਾਤੀ ਆ, ਠੀਕ, ਧਰਨਾ ਲਾਤਾ ਵਾ। ਸਾਨੂੰ ਕਿਸੇ ਗੱਲ ਦਾ ਪਤਾ ਨਹੀਂ, ਅਸੀਂ ਆਪਣੇ ਘਰ ਬੈਠੇ ਆ। ਜਿੰਦਰੇ ਤੋੜਨ ਦਾ ਇਲਜ਼ਾਮ ਲਾਤਾ ਵਾ। ਨਾਲੇ ਇਹਨਾਂ ਕਿਹਾ ਸਾਡੇ ਘਰੋਂ ਏਸੀ ਲੈ ਗਏ ਲਾ ਕੇ, ਸਾਡੇ ਘਰੋਂ ਬੈੱਡ ਲੈ ਗਏ, ਸਾਡੇ ਘਰੋਂ ਲੈਪਟਾਪ, ਸਾਡੇ ਘਰੋਂ ਸੋਨਾ ਲੈ ਗਏ। ਸਰ, ਜੇ ਇੰਨੀ ਗੱਲ ਪੁੱਛੋ ਇਹਨਾਂ ਨੂੰ ਕਿ ਜੇ ਇਹ ਚੀਜ਼ਾਂ ਖੜੀਆਂ ਵਾ ਤੁਹਾਡੇ ਘਰੋਂ, ਤੁਹਾਡੇ ਘਰ ਕੈਮਰਾ ਲੱਗਾ ਵਾ, ਉਹਦੇ ਵਿੱਚ ਦਿਖਾਓ ਕਿੱਥੇ ਵੀਡੀਓ ਦੇ ਵਿੱਚ ਰਿਕਾਰਡ ਹੋਇਆ ਵਾ।
ਕੈਮਰਾ ਲੱਗਾ ਹੋਇਆ ਘਰ?
ਹਾਂਜੀ, ਗੁਆਂਢੀਆਂ ਦਾ ਲੱਗਾ ਇਹਨਾਂ ਦੇ ਘਰ ਨੂੰ ਸਾਹਮਣਾ। ਕਿੱਥੋਂ ਲੈਪਟਾਪ ਖੜਿਆ ਵਾ, ਕਿੱਥੋਂ ਏਸੀ ਖੜਿਆ ਵਾ, ਕਿੱਥੋਂ ਬੈੱਡ ਖੜਿਆ ਵਾ, ਠੀਕ ਹੈ ਨਾ? ਸਰ, ਸਾਨੂੰ ਇਹ ਰਿਕਾਰਡ ਵਿਖਾਉਣ, ਠੀਕ ਹੈ ਸਰ। ਇਹਨਾਂ ਨੇ ਪੈਸੇ ਲਏ, ਇਹਨਾਂ ਕੋਲ ਪੈਸੇ ਨਹੀਂ ਦਿੱਤੇ ਜਾਣੇ, ਨਾ ਦੇਣ ਦੇ ਚੱਕਰਾਂ ਦੇ ਵਿੱਚ ਇਹਨਾਂ ਨੇ ਸਾਡੇ ਤੇ ਇਹ ਇਲਜ਼ਾਮ ਲਾ ਦਿੱਤੇ ਨੇ।
ਤੇ ਹੁਣ ਤੁਹਾਡੇ ਵੱਲੋਂ ਕੋਈ ਦਰਖਾਸਤ ਦਿੱਤੀ ਗਈ ਹੈ?
ਸਾ ਸਰ, ਅਸੀਂ ਵੀ ਦਰਖਾਸਤ ਦਿੱਤੀ ਹੈ।
ਅੱਛਾ, ਤੇ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਪੈਸੇ ਚਾਹੀਦੇ ਸਰ, ਨਾਲੇ ਸਾਨੂੰ ਇਨਸਾਫ ਚਾਹੀਦਾ ਵਾ ਕਿ ਸਾਡੇ ਨਾਲ ਧੱਕਾ ਹੋਣ ਡਿਆ ਵਾ, ਨਾਲੇ ਸਾਡੇ ਤੇ ਕੇਸ ਪਾਉਣ ਡਏ ਆ, ਨਾਲੇ ਸਾਡੇ ਨਾਲ ਧੱਕਾ ਕਰਨ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪਰਮਜੀਤ ਕੌਰ ਆ।
ਘਰ ਵਾਲੇ ਦਾ ਨਾਂ?
ਰਮਨਦੀਪ ਸਿੰਘ।
ਇਹਦੀ ਤਾਰੂ ਦੀ ਮਤਲਬ ਕਿ ਤਾਰੂ ਦੀ ਘਰ ਦੀ ਜਿਹੜੀ ਆ, ਉਹਨੂੰ ਇਹਨਾਂ ਨੇ ਦਬਾਅ ਥੱਲੇ ਲਿਆ ਕੇ ਮੁਕਰਾਉਣ ਦੀ ਕੋਸ਼ਿਸ਼ ਕਰਨ ਡਏ ਆ ਕਿ ਤੂੰ ਮੁੱਕਰ ਜਾ ਨਾ, ਉਹਨੂੰ ਸਰ ਸਾਡੇ ਸਾਹਮਣੇ ਲਿਆ ਡਏ ਆ।
ਤਾਂ ਤੇ ਤੁਹਾਡਾ
ਠੀਕ ਹੈ, ਇਹਨਾਂ ਨੇ ਮਤਲਬ ਜਦੋਂ ਅਸੀਂ ਪੈਸੇ ਲੈਣ ਗਏ ਆ, ਇੱਕ ਦੋ ਵਾਰੀ ਤਾਰੂ ਨੇ ਉਹਨੂੰ ਸੜਕ ਦੇ ਉੱਪਰ ਵੀ ਕੁੱਟਿਆ ਬਹੁਤ ਜ਼ਿਆਦਾ, ਆਪਣੀ ਘਰ ਦੀ ਨੂੰ, ਪ੍ਰੀਤੀ ਨੂੰ, ਕਿ ਤੂੰ ਮੁੱਕਰ ਜਾ ਪੈਸਿਆਂ ਵੱਲੋਂ।
ਕਿਹਨੂੰ ਕੁੱਟਿਆ? ਹੂੰ।
ਤੇ ਸਰ ਇਹਨਾਂ ਦੇ ਮਤਲਬ ਪਿੰਡ ਦਾ ਲਾਗੇ ਗੁਆਂਢ ਆ, ਬੱਬੀ ਬੱਬੀ ਆ, ਮਤਲਬ ਗਿਆਨੀ ਨੇ, ਉਹ ਵੀ ਵਿੱਚ ਇਸ ਗਵਾਹੀ ਦੇ ਵਿੱਚ ਆਏ ਨੇ। ਜਿਸ ਦਿਨ ਇਹਨਾਂ ਦੇ ਘਰੇ ਅਸੀਂ ਗਏ ਆ ਵੀ ਜੇ ਨਹੀਂ ਤੁਸੀਂ ਪੈਸੇ ਦੇਣੇ ਤੇ ਤੁਸੀਂ ਤਾਲੇ ਹੀ ਮਾਰ ਦਈਏ, ਇਹਨਾਂ ਕਿਹਾ ਵਾ ਕਿ ਤੁਸੀਂ ਤਾਲੇ ਨਹੀਂ ਮਾਰਨੇ।
ਨਾਲ ਇਹ ਵੀ ਲਿਖੋ ਨਾ, ਕਿਸਾਨ ਯੂਨੀਅਨ ਦੀ ਜਥੇਬੰਦੀ ਦੇ ਨਾਲ ਲੈ ਕੇ ਉਹਨਾਂ ਨੂੰ,
ਗਿਆਨੀ ਸਿੰਘ ਨੇ ਕਿਹਾ ਵਾ, ਬੱਬੀ ਨੇ, ਕਿ ਇਹ ਮਤਲਬ ਅਸੀਂ ਪੈਸੇ ਤੁਹਾਨੂੰ ਦਵਾਵਾਂਗੇ, ਤੁਸੀਂ ਸਾਨੂੰ ਦਸ ਦੋ ਦਿਨ ਦਾ ਟਾਈਮ ਦਿਓ। ਅਸੀਂ ਦੋ ਦਿਨ ਦਾ ਟਾਈਮ ਦਿੱਤਾ ਵਾ, ਇਹ ਰਾਤੋਂ ਰਾਤ ਘਰੋਂ ਨਿਕਲ ਗਏ ਨੇ। ਬਾਅਦ 'ਚ ਉਹਨਾਂ ਨੇ ਭਾਜੀ ਬੱਬੀ ਹੁਣ ਆਖਿਆ ਕਿ ਸ- ਅਸੀਂ ਕੁਛ ਨਹੀਂ ਕਰ ਸਕਦੇ। ਠੀਕ ਹੈ ਨਾ? ਇਹ ਇਹਨਾਂ ਨੇ ਸਾਡੇ ਨਾਲ ਚਾਲ ਰਚ ਕੇ ਸਾਡੇ ਕੋਲ ਪੈਸੇ ਖੜ ਕੇ ਹੁਣ ਉਲਟ ਸਾਡੇ ਤੇ ਇਲਜ਼ਾਮ ਲਾਉਣ ਡਏ ਨੇ ਸਰ।
ਕਿਸਾਨ ਜਥੇਬੰਦੀ ਨੂੰ ਨਾਲ ਲੈ ਕੇ
ਕਿਸਾਨ ਜਥੇਬੰਦੀ ਨੂੰ ਨਾਲ ਲੈ ਕੇ, ਨਾਲ ਦੋ ਤਿੰਨ ਮਤਲਬ ਇਹਨਾਂ ਦੇ ਗਲੀ ਗੁਆਂਢ ਦੇ ਮੁੰਡੇ ਨੇ, ਉਹਨਾਂ ਨੂੰ ਨਾਲ ਲੈ ਕੇ ਇਹ ਤੇ ਮਤਲਬ ਇਹ ਚਾਲ ਰਚਣ ਡਈ ਆ।
ਧਰਨਾ ਲਾ ਕੇ ਸਾਡੇ ਨਾਲ ਇਲਜ਼ਾਮ ਲਾਇਆ।
ਤਿੰਨ ਮੁੰਡੇ ਨੇ ਇਹਨਾਂ ਦੇ ਗੁਆਂਢ ਦੇ ਜਿਹੜੇ ਇਹ ਕੰਮ ਕਰਵਾਉਣ ਡਏ ਨੇ ਤੇ ਕਰਵਾਉਣ ਉਹ ਡਏ ਨੇ, ਪੈਸੇ ਇਹਨਾਂ ਦੇ ਮੁਕਰਾਉਣ ਡਏ ਨੇ। ਬਾਕੀ ਪ੍ਰੀਤੀ ਨੂੰ ਸਾਡੇ ਸਾਹਮਣੇ ਨਹੀਂ ਲਿਆਉਣ ਡਏ। ਪ੍ਰੀਤੀ ਨੂੰ ਸਾਡੇ ਸਾਹਮਣੇ ਲਿਆਉਣ, ਸਾਨੂੰ ਪਤਾ ਲੱਗੇ ਸਰ।
ਸਾਡਾ ਦੋ ਵਾਰੀ ਫੈਸਲਾ ਕਹਿੰਦੇ ਨੇ ਬੌਲੀ ਅਹ
ਸਾਡੇ ਮੱਥੇ ਲਾਉਣ ਨਾ ਪ੍ਰੀਤੀ ਆਉਂਦੀ ਨਾ ਤਾਰੂ ਆਉਂਦੇ, ਦੂਜਾ ਤੀਜਾ ਬੰਦਾ ਵਿੱਚ ਆਉਂਦੇ। ਉਹਨਾਂ ਨਾ ਸਾਡੇ ਕੋਲ ਪੈਸੇ ਲਏ ਨੇ, ਨਾ ਉਹ ਵਿੱਚ ਗਵਾਹ ਨੇ, ਉਹ ਕਿਉਂ ਆਉਂਦੇ ਵਿੱਚ?
ਕਹਿੰਦੇ ਫੈਸਲਾ ਕਰ ਲੋ, ਫੈਸਲਾ ਕਰ ਲੋ। ਕਦ ਨਾ ਫੈਸਲਾ ਕਰੀ? ਜਿਨ੍ਹਾਂ ਦਾ ਫੈਸਲਾ ਨਾ ਪ੍ਰੀਤੀ ਨੂੰ ਮੱਥੇ ਲਾਉਂਦੇ ਆ, ਨਾ ਉਹਨੂੰ ਤਾਰੂ ਨੂੰ ਮੱਥੇ ਲਾਉਂਦੇ, ਸਾਡੇ ਸਾਹਮਣੇ ਬਿਠਾਏ। ਸਾਡਾ ਦੂਜੇ ਬੰਦੇ ਨਾਲ ਕੀ ਫੈਸਲਾ?
ਕਾਹਦਾ ਫੈਸਲਾ ਸਰ?
ਸਾਡਾ ਤੇ ਜਿਹਦੇ ਨਾਲ ਝਗੜਾ ਆ, ਜਿਹਦੇ ਨਾਲ ਸਾਡਾ ਮਕਸਦ ਆ, ਉਹਨਾਂ ਨੂੰ ਤੇ ਬਿਠਾਓ।
ਸਾਰੇ ਸਹੁੰ ਖਾ ਜੇ ਕਿ ਮੈਂ ਪੈਸੇ ਨਹੀਂ ਲਏ, ਪ੍ਰੀਤੀ ਨੂੰ ਗੁਰਦੁਆਰੇ ਚੜਾਇਆ ਜਾਵੇ, ਨਾਲੇ ਉਹਨੂੰ ਇੰਨੀ ਗੱਲ ਪੁੱਛੀ ਜਾਵੇ ਕਿ ਏਸੀ ਬੈੱਡ ਤੇਰਾ ਕਿਹੜਾ ਲਾਹ ਕੇ ਖੜਿਆ, ਉਹਨੂੰ ਗੁਰਦੁਆਰੇ ਚੜਾਇਆ ਜਾਵੇ ਤੇ ਜਿਹੜੇ ਵਿੱਚ ਗਵਾਹ ਬਣ ਡਏ ਨੇ ਜਾਂ ਉਹ ਪੈਸੇ ਦੇਣ ਦੇ ਹੱਕਦਾਰ ਨੇ, ਜਾਂ ਉਹ ਪੈਸੇ ਲੈਣ ਤੇ ਸਾਡੇ ਨਾਲ ਨਿਆਂ ਕਰਨ।
ਇਹ ਕਿਹੜਾ ਤੇ ਇਹ ਕਿਹੜਾ ਤਰੀਕਾ ਆ? ਤੁਸੀਂ ਉਹਨਾਂ ਦੋਵਾਂ ਜੀਆਂ ਨੂੰ, ਤਾਰੂ ਔਰ ਤਾਰੂ ਦੀ ਵਹੁਟੀ ਨੂੰ, ਪ੍ਰੀਤੀ ਨੂੰ ਸਾਈਡ ਤੇ ਕੀਤਾ ਆ ਔਰ ਦੋ ਤਿੰਨ ਬੰਦੇ ਜਿਹੜੇ ਅੱਡੇ ਤੇ ਆ, ਉਹ ਕਹਿ ਰਹੇ ਸਾਡੇ ਨਾਲ ਫੈਸਲਾ ਕਰੋ, ਯਾਨੀ ਕਿ ਉਹ ਆਪਣਾ ਰੋਬ ਜਮਾਉਂਦੇ ਪਏ ਨੇ।
ਤੁਸੀਂ ਅੱਗੇ ਕਾਹਦੇ ਵਾਸਤੇ ਆਉਣ ਡਏ ਨੇ? ਅਸੀਂ ਸਰ ਲੋਕਾਂ ਕੋਲ ਤੇ ਚੁੱਕ ਚੁੱਕ ਪੈਸੇ ਦਿੱਤੇ, ਉਸ ਟਾਈਮ ਇਹਦੀ ਹੈਲਪ ਕੀਤੀ ਆ। ਅੱਜ ਸਾਡੇ ਸਿਰ ਕਰਜ਼ਾ ਚੜਿਆ ਵਾ, ਇਹ ਸਾਡੇ ਸਾਹਮਣੇ ਸਾਨੂੰ ਕੋਈ ਨਿਆਂ ਨਹੀਂ ਦੇਣ ਡੇ। ਜਿਹੜੇ ਤਿੰਨ ਮੁੰਡੇ ਅੱਗੇ ਅੱਗੇ ਭੁੜਕਣ ਡੇ, ਜਾਂ ਉਹ ਆਉਣ ਸਾਡੇ ਸਾਹਮਣੇ ਸਾਨੂੰ ਪੈਸੇ ਦੇਣ, ਨਹੀਂ ਤੇ ਸਾਨੂੰ ਉਹਨਾਂ ਤਿੰਨਾਂ ਮੁੰਡਿਆਂ ਤੋਂ ਖਤਰਾ ਵਾ ਕਿ ਉਹ ਕਿਸੇ ਵੀ ਵਕਤ ਸਾਡੇ ਤੇ ਕੋਈ ਵੀ ਵਾਰਦਾਤ ਉਹ ਕਰ ਸਕਦੇ ਨੇ।
ਸਾਨੂੰ
ਇੱਕ ਮੰਨੂ ਆ, ਇੱਕ ਇਹ- ਇਹ ਛਿੰਦਾ ਵਾ ਤੇ ਇੱਕ ਉਹ ਦੂਜਾ ਵਾ, ਕੀ ਇਹਦਾ ਨਾਂ ਸੀ ਮੁੰਡੇ ਦਾ? ਨਹੀਂ, ਟਹਿਣੀ ਨਹੀਂ ਆ, ਜੈਮਲ ਵੀ ਨਹੀਂ ਹੈ, ਕੀ ਇਹਦਾ? ਇਹ ਦੋ ਮੁੰਡੇ ਆ ਦੋਵੇਂ ਜਿਹੜੇ ਇਹਨਾਂ ਤੋਂ ਸਾਨੂੰ ਖਤਰਾ, ਇੱਕ ਮੰਨੂ ਤੋਂ ਖਤਰਾ ਵਾ, ਇੱਕ ਸਾਨੂੰ ਇਹਨਾਂ ਦੇ ਜ- ਜੱਤੋਗੇ ਟੱਬਰ ਛਿੰਦੇ ਤੋਂ ਖਤਰਾ ਵਾ।
ਜੈਮਲ ਨੇ
ਇਹ ਕਿਸੇ ਵਕਤ ਵੀ ਸਾਡੇ ਤੇ ਵਾਰਦਾਤ ਕਰ ਸਕਦੇ ਨੇ।
ਇੱਕ ਮੰਨੂ ਧੌਲਾਂ ਦਾ,
ਠੀਕ ਹੈ ਨਾ? ਇਹਨਾਂ ਤੇ ਕਾਰਵਾਈ ਬਣਦੀ ਕਾਰਵਾਈ ਇਹਨਾਂ ਦੋਵਾਂ ਮੁੰਡਿਆਂ ਤੇ ਵੀ ਨਾਲ ਹੀ ਕੀਤੀ ਜਾਵੇ।
ਫਿਰ ਸਰ ਇੱਕ ਮਿੰਟ, ਫਿਰ ਅਸੀਂ ਸਾਡੇ ਪਿੰਡ ਦੇ ਕਾਫੀ ਜਿਹੜੇ ਜ਼ਿੰਮੇਦਾਰ ਬੰਦੇ ਸੀ, ਸਾਡੇ ਨਾਲ ਗਏ ਆ ਸ਼ਿੰਦੇ ਦੇ ਘਰ, ਜੱਤੋ ਦੇ ਮੁੰਡਾ ਸ਼ਿੰਦਾ, ਉਹਦੇ ਘਰ ਬੈਠੇ ਆ ਰਾਜੀਨਾਮਾ ਕਰਨ ਵਾਸਤੇ।
ਜਗਤਾਰ ਸਿੰਘ।
ਅਸੀਂ ਚਾਰ ਘੰਟੇ ਬੈਠੇ ਰਹੇ ਪੰਜ। ਤਾਰੂ ਤਾਰੂ ਨੂੰ ਕਹਿ ਰਹੇ ਵੀ ਆਓ ਬੁਲਾਓ, ਰਾਜੀਨਾਮਾ ਕਰੀਏ ਰਾਜੀ।
ਇਹਨਾਂ ਨੇ ਸਾਡੇ ਨਾਲ ਕੋਈ ਰਾਜੀਨਾਮਾ ਨਹੀਂ ਕੀਤਾ।
ਅਸੀਂ ਬੈਠ ਕੇ ਆ ਗਏ। ਨਾ ਤਾਰੂ ਦੀ ਮਾਂ ਵੀ ਘਰੇ ਸੀ ਔਰ ਸ਼ਿੰਦਾ ਨੂੰ ਲੈਣ ਵੀ ਗਿਆ ਸੀ, ਉਹਨੇ ਇਨਕਾਰ ਕਰ ਦਿੱਤਾ।
ਤਾਰੂ ਨਾਲ ਫੋਨ ਤੇ ਗੱਲ ਵੀ ਹੋਈ ਆ ਤੇ ਤਾਰੂ ਨਹੀਂ ਆਇਆ। ਅਸੀਂ ਉੱਠ ਕੇ ਆ ਗਏ ਆ। ਦੇਖੋ, ਫਿਰ ਅਸੀਂ ਘਰ ਆ ਗਏ ਆ। ਫਿਰ ਉਹਦਾ ਫੋਨ ਆਇਆ ਜੀ ਉੱਥੋਂ ਪ- ਰਾਮ ਤੀਰਥੋਂ ਉਹਦਾ ਤ- ਤਾਰੇ ਦਾ।
ਤਾਰੇ ਦਾ ਇਹਨਾਂ ਦਾ ਰਿਸ਼ਤੇਦਾਰ ਆ ਜੀ।
ਤਾਰੂ ਨੇ ਫੋਨ ਕੀਤਾ ਉਹਨੂੰ ਵੀ ਫੈਸਲਾ ਉੱਥੇ ਕਰਨਾ ਆਪਾਂ। ਇਹ ਸਰ ਕੀ ਡਰਾਮਾ ਹੋ ਪਿਆ? ਕਦੀ ਬੌਲੀ ਆ ਜਾਓ, ਕਦੀ ਇੱਥੇ ਆ ਜਾਓ, ਕਦੀ ਉੱਥੇ ਹੋ ਜਾਓ।
ਸਰ, ਇਹਨਾਂ ਦੇ ਭਾਜੀ ਰਿਸ਼ਤੇਦਾਰ ਇਹਨਾਂ ਦੇ ਵਿੱਚ ਨੇ, ਠੀਕ ਆ। ਦਾਰਾ ਇਹਨਾਂ ਦਾ ਮਤਲਬ ਰਿਸ਼ਤੇਦਾਰ ਆ, ਉਹ ਵੀ ਨਾਲ ਜਾਂਦੇ ਰਹੇ ਆ। ਬਿਨਾਂ ਸ਼ੱਕ ਸਾਡੇ ਪਿੰਡ ਦੇ ਕੋਲੋਂ ਪ੍ਰੂਫ ਨੇ, ਉਹ ਦੱਸਣਗੇ ਸਬੂਤ ਕਰਕੇ ਕਿ ਇੰਨੇ ਪੈਸੇ ਖੜੇ ਆ ਕਿ ਨਹੀਂ। ਜੇ ਇਹ ਬੰਨੂ ਤੇ ਜਾਂ ਜਿੰਦਾ ਜਿਹੜਾ ਇਹ ਮਤਲਬ ਗੱਲ ਕਰਦੇ, ਇਹਨਾਂ ਨੂੰ ਕਹੋ ਤੁਸੀਂ ਦੱਸੋ ਕਿ ਪੈਸੇ ਇਹਨੇ ਖੜੇ ਆ ਜਾਂ ਨਹੀਂ। ਜੇ ਇਹ ਆਂਦੇ ਨਹੀਂ, ਉਹਨਾਂ ਨੂੰ ਕਹੋ ਛਿੰਦੇ ਨੂੰ ਤੇ ਮੰਨੂ ਕਹੇ ਕਿ ਤੁਸੀਂ ਗੁਰਦੁਆਰੇ ਚੜ੍ਹ ਕੇ ਸਹੁੰ ਖਾਓ ਕਿ ਇੰਨੇ ਪੈਸੇ ਨਹੀਂ ਖੜੇ, ਅਸੀਂ ਪੈਸੇ ਛੱਡ ਦਾਂਗੇ।
ਅਸੀਂ ਛੱਡ ਦਿੰਦੇ ਪੈਸੇ।
ਗੁਰਦੁਆਰੇ ਦੋ ਤਿੰਨ ਖਾਣ, ਜਿਹੜੇ ਜ਼ਿੰਮੇਵਾਰੀ ਚੁੱਕਦੇ ਆ ਸਹੁੰ ਉਹ ਖਾਣਗੇ, ਨਹੀਂ ਤੇ ਸਾਨੂੰ ਇਹਨਾਂ ਦੇ ਉੱਤੋਂ ਖਤਰਾ ਵਾ।
ਹਰ ਅਸੀਂ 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 ਕੋਈ ਧੱਕਾ ਨਹੀਂ ਕੀਤਾ। ਆ ਦੇਖੋ, ਸਟਾਂਪ ਪੇਪਰ ਤੇ ਸਾਈਨ ਹੋਏ ਹੋਏ ਆ, ਇਹ ਚੈੱਕ ਕਰੋ।
ਚੈੱਕ ਸਾਡੇ ਕੋਲ ਨੇ।
ਚੈੱਕ ਉਹਨਾਂ ਦਾ ਕੋਲ ਆ, ਠੀਕ ਹੈ। ਚੈੱਕ ਵੀ ਵਿਖਾਓ ਯਾਰ। ਆ ਦੇਖੋ, ਸਟਾਂਪ ਤੇ ਸਾਈਨ ਹੋਏ ਆ ਤਾਰੂ ਤੇ ਤਾਰੂ ਦੀ ਵੋਟੀ ਦੇ, ਠੀਕ ਹੈ ਜੀ। ਸਾਰਾ ਕੁਝ ਲਿਖਿਆ। ਅਸੀਂ ਕਿਸੇ ਨਾਲ ਧੱਕਾ ਨਹੀਂ ਕਰ ਰਹੇ ਔਰ ਉਲਟਾ ਸਾਡੇ ਨਾਲ ਧੱਕਾ ਹੋ ਰਿਹਾ।